ਹੈਲੋ ਦੋਸਤੋ, ਡਾਕਟਰ Sekhon ਪਟਿਆਲੇ ਤੋਂ। ਬਹੁਤ ਜ਼ਰੂਰੀ ਗੱਲ ਤੁਹਾਡੇ ਕੰਮ ਦੀ, ਮੇਰੇ ਐਕਸਪੀਰੀਅੰਸ ਦੀ, ਤੁਹਾਡੇ ਕੰਮ ਆਊ ਸਾਰੀ ਜ਼ਿੰਦਗੀ ਕਿ ਬੰਦੇ ਨੂੰ ਪਛਾਣਨਾ ਕਿਵੇਂ ਆ। ਮੈਂ ਇੱਕ ਕਹਾਣੀ ਨਾਲ ਸ਼ੁਰੂ ਕਰਦਾ ਤੁਹਾਨੂੰ ਸਾਰੀ ਗੱਲ ਨਾ, ਇਹ ਕਹਾਣੀ ਸੁਣਾਉਣਾ ਤੁਹਾਨੂੰ, ਸ਼ਾਇਦ ਤੁਹਾਡੇ ਕੰਮ ਆਵੇ। ਬੜੀ ਪੁਰਾਣੀ ਕਹਾਣੀ ਹੈ, ਮੇਰੀ ਦਾਦੀ ਮੈਨੂੰ ਸੁਣਾਉਂਦੀ ਹੁੰਦੀ ਸੀ, ਤੁਸੀਂ ਵੀ ਬੜੀ ਵਾਰ ਸੁਣੀ ਹੋਣੀ ਹੈ। ਕਹਿੰਦੇ ਕਾਂ ਤੇ ਚਿੜੀ ਦੀ ਦੋਸਤੀ ਪੈ ਗਈ, ਕਾਂ ਤੇ ਚਿੜੀ ਦੀ ਦੋਸਤੀ ਪੈ ਗਈ ਤੇ ਉਹ ਕਹਿੰਦੇ ਚਲੋ ਆਪਾਂ ਇਕੱਠੇ ਮਿਲ ਕੇ ਖੇਤੀ ਕਰਦੇ ਹਾਂ। ਕਾਂ ਕਹਿੰਦਾ ਠੀਕ ਹੈ। ਚਿੜੀ ਬੜੀ ਸਿਆਣੀ ਸੀ ਤੇ ਉਹ ਕਹਿੰਦੀ ਚੱਲ ਕਾਂ ਵੀਰੇ ਆਪਾਂ ਅੱਜ ਹਲ ਵਾਹੀਏ। ਕਹਿੰਦਾ ਲੈ ਚਿੜੀਏ ਗੱਲ ਹੈ ਕੋਈ, ਤੂੰ ਚੱਲ ਮੈਂ ਆਇਆ, ਪੈਰੀਂ ਮੌਜੇ ਪਾਇਆ, ਮੈਂ ਠੁੰਮ ਠੁੰਮ ਕਰਦਾ ਆਇਆ। ਚਿੜੀ ਵਿਚਾਰੀ ਖੇਤ ਚਲੀ ਗਈ, ਉਹਨੇ ਹਲ ਵਾਹਿਆ, ਦੇਖੀ ਜਾਵੇ ਵੀ ਕਾਂ ਹੁਣ ਆਇਆ ਹੁਣ ਆਇਆ, ਕਾਂ ਭਾਈ ਨਹੀਂ ਆਇਆ। ਚਿੜੀ ਨੇ ਹਲ ਵਾਹਤਾ। ਅਗਲੇ ਦਿਨ ਫਿਰ ਉਹਨੇ ਕਿਹਾ ਕਾਂ ਵੀਰੇ ਆ ਜਾ ਆਪਾਂ ਹੁਣ ਬੀਜ ਬੀਜ ਦਈਏ ਮੱਕੀ ਦਾ। ਕਾਂ ਕਹਿੰਦਾ ਲੈ ਭੈਣੇ ਗੱਲ ਹੈ ਕੋਈ, ਤੂੰ ਚੱਲ ਮੈਂ ਆਇਆ, ਪੈਰੀਂ ਮੌਜੇ ਪਾਇਆ। ਉਹੀ ਗੱਲ ਉਹਨੇ ਫਿਰ ਰਿਪੀਟ ਕਰਤੀ ਤੇ ਕਾਂ ਭਾਈ ਸਾਹਿਬ ਨਹੀਂ ਆਏ, ਚਿੜੀ ਨੇ ਦਾਣੇ ਬੀਜਤੇ। ਫਿਰ ਆਈ ਵਾਰੀ ਪਾਣੀ ਲਾਉਣ ਦੀ, ਕਾਂ ਨੂੰ ਫਿਰ ਚਿੜੀ ਨੇ ਬੇਨਤੀ ਕੀਤੀ ਵੀਰੇ ਆ ਜਾ ਆਪਾਂ ਪਾਣੀ ਲਾਈਏ। ਉਹ ਕਹਿੰਦੀ ਲੈ ਲੈ, ਕਹਿੰਦਾ ਕਾਂ ਕਹਿੰਦਾ ਕੋਈ ਚੱਕਰ ਨਹੀਂ ਭੈਣੇ, ਤੂੰ ਚੱਲ ਮੈਂ ਆਇਆ, ਪੈਰੀਂ ਮੌਜੇ ਪਾਇਆ, ਠੁੰਮ ਠੁੰਮ ਕਰਦਾ ਆਇਆ। ਕਾਂ ਭਾਈ ਸਾਹਿਬ ਫੇਰ ਨਹੀਂ ਪਹੁੰਚੇ, ਚਿੜੀ ਨੇ ਪਾਣੀ ਲਾਤਾ, ਮੱਕੀ ਵੱਡੀ ਹੋ ਗਈ, ਵੱਢਣ ਜੋਗੀ ਹੋ ਗਈ, ਮੈਂ ਸ਼ਾਰਟ ਕਰ ਰਿਹਾ। ਤੇ ਉਹਨੇ ਫਿਰ ਚਿੜੀ ਨੇ ਕਿਹਾ ਵੀਰੇ ਹੁਣ ਤਾਂ ਮੱਕੀ ਬਹੁਤ ਵੱਡੀ ਹੋ ਗਈ, ਛੱਲੀਆਂ ਲੱਗੀਆਂ ਹੋਈਆਂ, ਆਪਾਂ ਹੁਣ ਮੱਕੀ ਵੱਢ ਲਈਏ। ਲੈ ਲੈ, ਕਹਿੰਦਾ ਤਾਂ ਟਾਈਮ ਹੀ ਬਹੁਤ ਵਧੀਆ, ਤੂੰ ਚੱਲ ਮੈਂ ਆਇਆ, ਪੈਰੀਂ ਮੌਜੇ ਪਾਇਆ। ਤੇ ਕਾਂ ਭਾਈ ਸਾਹਿਬ ਫੇਰ ਨਹੀਂ ਗਏ। ਚਿੜੀ ਨੇ ਵਿਚਾਰੀ ਨੇ ਮੱਕੀ ਵੱਢੀ, ਇੱਕ ਪਾਸੇ ਛੱਲੀਆਂ ਰੱਖ ਲਈਆਂ, ਇੱਕ ਪਾਸੇ ਟਾਂਡੇ ਰੱਖ ਲਏ, ਜਿਨ੍ਹਾਂ ਨੂੰ ਮੱਕੀ ਦੇ ਦਾਣੇ ਲੱਗੇ ਹੋਏ ਸੀ। ਇੱਕ ਪਾਸੇ ਛੱਲੀਆਂ ਦੇ ਦਾਣੇ ਤੇ ਇੱਕ ਪਾਸੇ ਟਾਂਡੇ, ਸਿਰਫ ਵੇਸਟੇਜ। ਤੇ ਕਾਂ ਭਾਈ ਸਾਹਿਬ ਫੁਰ ਕਰਕੇ ਪਹੁੰਚ ਗਏ, ਕਹਿੰਦੇ ਵਾਹ ਵਾਹ ਵਾਹ, ਕਿੰਨਾ ਸੋਹਣਾ ਨਜ਼ਾਰਾ ਹੈ, ਕਹਿੰਦਾ ਕਿੰਨੇ ਸਾਰੇ ਦਾਣੇ ਹੋ ਗਏ ਤੇ ਦਾਣੇ ਤਾਂ ਕਹਿੰਦਾ ਇੰਨੇ ਕੁ ਨੇ, ਇੱਧਰ ਢੇਰ ਕਿੱਡਾ ਵੱਡਾ ਟਾਂਡਿਆਂ ਦਾ। ਕਹਿੰਦਾ ਭੈਣੇ ਤੂੰ ਐਂ ਕਰ, ਤੂੰ ਵੱਡਾ ਢੇਰ ਰੱਖ ਲੈ ਟਾਂਡਿਆਂ ਵਾਲਾ ਤੇ ਆਹ ਦਾਣੇ ਥੋੜ੍ਹੇ ਜਿਹੇ ਮੈਂ ਰੱਖ ਲੈਂਦਾ। ਚਿੜੀ ਵਿਚਾਰੀ ਬੜੀ ਰੋਈ ਕਲਪੀ, ਕਾਂ ਨੇ ਇੱਕ ਨਹੀਂ ਜਾਣ ਦਿੱਤੀ ਤੇ ਕਣਕ ਜਿਹੜੀ ਮੱਕੀ ਦੇ ਦਾਣੇ ਸੀ ਉਹਨਾਂ ਦੇ ਢੇਰ ਦੇ ਉੱਪਰ ਬੈਠ ਗਿਆ ਤੇ ਟਾਂਡਿਆਂ ਤੇ ਜਾ ਕੇ ਵਿਚਾਰੀ ਚਿੜੀ ਬੈਠ ਗਈ, ਨਾਲੇ ਰੋਵੇ। ਦੇਖੋ ਪਰਮਾਤਮਾ ਬੜਾ ਬਲਵਾਨ ਹੈ, ਉਹਨੇ ਇੰਨੀ ਜ਼ੋਰ ਨਾਲ ਮੀਂਹ ਪਾਇਆ, ਵੱਡੇ ਵੱਡੇ ਗੜੇ ਡਿੱਗੇ ਤੇ ਕਾਂ ਲੁਕਦਾ ਫਿਰੇ, ਚਿੜੀ ਤਾਂ ਟਾਂਡਿਆਂ ਦੇ ਵਿੱਚ ਵੜ ਗਈ। ਤੇ ਕਾਂ ਦੇਖੇ ਵੀ ਮੈਂ ਮੱਕੀ ਦੇ ਹੁਣ ਜਿਹੜੀਆਂ ਛੱਲੀਆਂ ਸੀਗੀਆਂ ਦਾਣਿਆਂ 'ਚ ਕਿਵੇਂ ਵੜਾਂ, ਤੇ ਇੱਕ ਵੱਡਾ ਸਾਰਾ ਜਿਹੜਾ ਸੀਗਾ ਡਲਾ ਉੱਪਰੋਂ ਲੱਗਿਆ ਕਿ ਆਮਲਾ ਔਲਾ ਕਹਿੰਦੇ ਹਾਂ ਆਪਾਂ, ਜਿਹੜਾ ਵੱਡਾ ਸਾਰਾ ਗਿਰਿਆ ਉੱਪਰੋਂ ਤੇ ਉਹ ਉਹਨੇ ਆ ਕੇ ਸਿਰ 'ਚ ਵੱਜਿਆ ਉਹਦੇ ਤੇ ਕਾਂ ਮਰ ਗਿਆ ਤੇ ਚਿੜੀ ਨੇ ਜੋ ਵੀ ਸੀ ਉਹਨੇ ਆਪਣਾ ਸਾਰਾ ਕੰਮ ਕਰ ਲਿਆ। ਇਹ ਕਹਾਣੀ ਮੈਂ ਤੁਹਾਨੂੰ ਤਾਂ ਸੁਣਾਈ ਹੈ, ਤੁਸੀਂ ਪਹਿਲਾਂ ਵੀ ਸੁਣੀ ਹੋਣੀ ਸੀ। ਇਸ ਤਰ੍ਹਾਂ ਦੇ ਬੰਦੇ ਸਾਡੀ ਜ਼ਿੰਦਗੀ 'ਚ ਬਹੁਤ ਆਉਂਦੇ ਨੇ, ਹਰ ਇਨਸਾਨ ਦੀ ਜ਼ਿੰਦਗੀ 'ਚ ਇਸ ਤਰ੍ਹਾਂ ਦੇ ਬੰਦੇ ਆਉਂਦੇ ਨੇ। ਤੁਸੀਂ ਪਛਾਣਨਾ ਕਿਵੇਂ ਹੈ?
ਤੁਸੀਂ ਪਛਾਣਨਾ ਉਹਦੀਆਂ ਹਰਕਤਾਂ ਤੋਂ ਕਿ ਮੰਨ ਲਓ ਆਪਾਂ ਚਾਰ ਪੰਜ ਫਰੈਂਡਸ ਇਕੱਠੇ ਗਏ, ਕਿਤੇ ਕਾਫੀ ਸ਼ਾਪ 'ਤੇ ਗਏ ਜਾਂ ਕਿਤੇ ਡਿਨਰ ਕਰਨ ਗਏ, ਤਾਂ ਇਸ ਤਰ੍ਹਾਂ ਦੇ ਬੰਦੇ ਸਭ ਤੋਂ ਪਹਿਲਾਂ ਭੱਜਣਗੇ। ਓਹੋ, ਮੈਂ ਬਸ ਆਇਆ ਜੀ, ਮੈਂ ਬਾਥਰੂਮ ਜਾ ਕੇ ਆਇਆ। ਜਦੋਂ ਬਿੱਲ ਪੇਮੈਂਟ ਕਰਨ ਦੀ ਵਾਰੀ ਆਉਣੀ ਹੈ, ਉਹ ਬੰਦੇ ਨੇ ਸਭ ਤੋਂ ਪਹਿਲਾਂ ਭੱਜਣਾ। Be very cautious. ਤੁਹਾਨੂੰ ਥੋੜ੍ਹੇ ਥੋੜ੍ਹੇ ਹਿੰਟ ਇਸ ਤਰ੍ਹਾਂ ਦੇ ਬੰਦੇ ਜ਼ਰੂਰ ਦਿੰਦੇ ਨੇ। ਉਹ ਤੁਹਾਡੀ ਚੀਜ਼ ਦੀ ਕਦਰ ਨਹੀਂ ਪਾਉਂਦੇ। ਤੁਹਾਡੀ ਮੰਨ ਲਓ ਕੋਈ ਵਹੀਕਲ ਲੈ ਲਿਆ, ਮੋਟਰਸਾਈਕਲ ਜਾਂ ਕਾਰ ਲੈ ਲਈ, ਮੈਨੂੰ ਐਮਰਜੈਂਸੀ ਹੈ ਜੀ, ਲੈ ਕੇ ਚਲੇ ਗਏ ਤੇ ਪੈਟਰੋਲ ਖਾਲੀ ਕਰਕੇ ਤੁਹਾਡੇ ਘਰੇ ਖੜ੍ਹੀ ਕਰ ਜਾਣਗੇ। ਨੈਗੇਟਿਵ ਸਾਈਨ ਹੈ। ਬਹੁਤ ਛੋਟੇ ਛੋਟੇ ਹਿੰਟ ਦਿੰਦੇ ਨੇ ਇਸ ਤਰ੍ਹਾਂ ਦੇ ਬੰਦੇ। ਮੇਰੀ ਜ਼ਿੰਦਗੀ 'ਚ ਵੀ ਬਹੁਤ ਸੀ ਇਸ ਤਰ੍ਹਾਂ ਦੇ ਬੰਦੇ। ਜਦੋਂ ਮੈਨੂੰ ਪਹਿਲੀ ਵਾਰ ਸਮਝ ਆਈ, ਮੇਰੇ ਫਾਦਰ ਨੇ ਮੈਨੂੰ ਦੱਸਿਆ ਸੀ ਇਹ, ਤਾਂ ਮੈਂ ਉਸ ਤੋਂ ਬਾਅਦ ਇਹ ਵਾਲਾ ਛਾਨਣਾ ਲਗਾਇਆ ਤੇ ਵਿੱਚੋਂ ਕਿੰਨੇ ਹੀ ਫਰੈਂਡਸ ਮੇਰੇ ਨਿਕਲ ਗਏ। ਉਹ ਤੋਂ ਬਾਅਦ ਮੈਂ ਬਹੁਤ ਧਿਆਨ ਰੱਖਦਾ, ਮੈਂ ਛੋਟੀ ਛੋਟੀਆਂ ਹਰਕਤਾਂ ਨੋਟ ਕਰਦਾ ਰਹਿੰਦਾ। ਜਿਹੜੇ ਮੇਰੇ ਨੇੜੇ ਆਉਂਦੇ ਨੇ ਬੰਦੇ, ਉਹਨਾਂ 'ਚੋਂ ਕੋਈ ਵੀ ਇਸ ਤਰ੍ਹਾਂ ਦਾ ਸਿੰਪਟਮ ਮਿਲ ਜਾਵੇ ਤਾਂ ਮੈਂ ਪਾਸੇ ਹੋ ਜਾਂਦਾ। ਮੈਂ ਚਾਹੁੰਦਾ ਕਿ ਚਿੜੀ ਤੇ ਕਾਂ ਵਾਲੀ ਜਿਹੜੀ ਮੈਂ ਤੁਹਾਨੂੰ ਕਹਾਣੀ ਸੁਣਾਈ ਹੈ ਨਾ ਮੱਕੀ ਵਾਲੀ, ਉਹਨੂੰ ਯਾਦ ਰੱਖਿਓ। ਇਸ ਤਰ੍ਹਾਂ ਦੇ ਛੋਟੇ ਛੋਟੇ ਹਿੰਟ ਤੁਹਾਨੂੰ ਵੀ ਲਾਈਫ 'ਚ ਜ਼ਰੂਰ ਮਿਲਣਗੇ। ਤਾਂ ਮੰਨ ਲਓ ਕਿਸੇ ਫਰੈਂਡ ਨੇ ਕੋਈ ਗੱਲ ਕਹੀ ਕਿ ਯਾਰ ਆਹ ਫਲਾਣਾ ਮੈਸੇਜ ਕਿਸੇ ਨੂੰ ਦੇ ਦੀਂ, ਤਾਂ ਉਹ ਮੈਸੇਜ ਦੇ ਵਿੱਚੋਂ ਪੋਜ਼ੀਟਿਵਿਟੀ ਕੱਢ ਕੇ ਨੈਗੇਟਿਵਿਟੀ ਭਰ ਦਿੰਦੇ ਨੇ ਇਸ ਤਰ੍ਹਾਂ ਦੇ ਲੋਕ। ਇਹਨੂੰ ਬੇਸਿਕਲੀ ਕਹਿੰਦੇ ਨੇ one point one, one point one. ਇੱਕ ਬੜੇ ਅੱਛੇ ਸਾਇੰਟਿਸਟ ਨੇ ਇਸ ਤਰ੍ਹਾਂ ਦੇ ਬੰਦਿਆਂ ਬਾਰੇ ਕਿਹਾ, ਬਹੁਤ ਸੋਹਣੀ ਗੱਲ, ਮੈਨੂੰ ਬੜੀ ਚੰਗੀ ਲੱਗਦੀ ਹੈ। ਉਹ ਕਹਿੰਦੇ ਇਸ ਤਰ੍ਹਾਂ ਦੇ ਬੰਦੇ ਨਾਲ ਦੋਸਤੀ ਕਰਨ ਦੇ ਨਾਲੋਂ ਤੁਸੀਂ ਕੋਬਰੇ ਸੱਪ ਨਾਲ ਦੋਸਤੀ ਪਾ ਲਓ, ਉਹ ਸ਼ਾਇਦ ਤੁਹਾਨੂੰ ਛੱਡ ਦੇਵੇ, ਇਸ ਤਰ੍ਹਾਂ ਦਾ ਬੰਦਾ ਤੁਹਾਨੂੰ ਛੱਡੇਗਾ ਨਹੀਂ। ਇਹਨਾਂ ਨੂੰ ਸਕਰਸ ਕਹਿੰਦੇ ਨੇ, ਜਿਵੇਂ ਜੋਕ ਹੁੰਦੀ ਹੈ, ਸਕਰਸ। ਇਸ ਤਰ੍ਹਾਂ ਦੇ ਬੰਦਿਆਂ ਤੋਂ ਬਚ ਕੇ ਰਹੋ ਤਾਂ ਕਿ ਤੁਹਾਡੀ ਜ਼ਿੰਦਗੀ ਬਹੁਤ ਅੱਛੀ ਰਹੇ। ਤੁਸੀਂ ਕਿੰਨੀਆਂ ਸਾਰੀਆਂ ਟੈਨਸ਼ਨਸ ਤੋਂ ਬਚ ਸਕਦੇ ਹੋ। ਸੋ ਮੈਂ ਆਪਣੀ ਜ਼ਿੰਦਗੀ ਦਾ ਛੋਟਾ ਜਿਹਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ। ਇਹਨਾਂ ਗੱਲਾਂ ਨੂੰ ਯਾਦ ਰੱਖਿਓ। ਇੱਦਾਂ ਦੀਆਂ ਹੋਰ ਛੋਟੀ ਛੋਟੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਬਾਕੀ ਅਗਲੀ ਵੀਡੀਓ 'ਚ, ਅੱਜ ਲਈ ਇੰਨਾ ਹੀ। Thank you.